ਸਵਾਲ ਕੀਤਾ ਜਾਂਦਾ ਹੈ ਵੀ ਕਿਵੇਂ ਪਤਾ ਲੱਗੇ ਵੀ ਪ੍ਰਮਾਤਮਾ ਸਾਨੂੰ ਪਿਆਰ ਕਰਦਾ ਹੈ ਤੇ ਕਿੰਨਾ ਕੁ ਪਿਆਰ ਕਰਦਾ ਹੈ। ਜੇ ਵੇਖਣਾ ਹੋਵੇ ਤੇ ਇੱਕੋ ਗੱਲ ਛੋਟੀ ਜਿਹੀ ਵੇਖੀਏ, ਸਾਨੂੰ ਸਵੇਰ ਤੋਂ ਸ਼ਾਮ ਤੱਕ ਜਾਂ ਅੱਠਾਂ ਪਹਿਰਾਂ ਅੰਦਰ ਕਿੰਨੀ ਵਾਰੀ ਖਿਆਲ ਆਇਆ ਕਿ ਮੈਂ ਨਾਮ ਜਪਾਂ ਤੇ ਅਸੀਂ ਜਪਣਾ ਸ਼ੁਰੂ ਕਰ ਦਿੱਤਾ। ਕਿੰਨੀ ਵਾਰੀ ਖਿਆਲ ਆਇਆ ਹੈ ਕਿ ਮੈਂ gurbani ਪੜ੍ਹਾਂ ਤੇ ਅਸੀਂ ਪੜ੍ਹਨੀ ਸ਼ੁਰੂ ਕਰ ਦਿੱਤੀ। ਉਹ ਖਿਆਲ ਪਰਮਾਤਮਾ ਪਾਉਂਦਾ ਹੈ, ਉਹ ਨਾ ਪਾਵੇ ਹੋਰ ਖਿਆਲ ਕਿੰਨੇ ਆਉਂਦੇ ਨੇ। ਉਹਨੇ ਖਿਆਲ ਪਾਇਆ, ਇਹ ਉਹਦੇ ਪਿਆਰ ਦੀ ਨਿਸ਼ਾਨੀ। ਅਸੀਂ gurbani ਪੜ੍ਹ ਲਈ, ਉਹਨੇ ਖਿਆਲ ਪਾਇਆ, ਅਸੀਂ waheguru waheguru ਦਾ ਜਾਪ ਸ਼ੁਰੂ ਕਰ ਲਿਆ। ਜਿੰਨੀ ਵਾਰੀ ਵੱਧ ਖਿਆਲ ਆਏਗਾ gurbani ਪੜ੍ਹਨ ਦਾ ਜਾਂ ਨਾਮ ਜਪਣ ਦਾ, ਇਹਦਾ ਮਤਲਬ ਪ੍ਰਮਾਤਮਾ ਓਨਾ ਸਾਨੂੰ ਪਿਆਰ ਕਰ ਰਿਹਾ। ਤੇ ਜੇ ਇੱਕ ਅੱਧੀ ਵਾਰੀ ਖਿਆਲ ਆਇਆ ਤੇ ਚਲੋ ਕਦੇ ਗੱਲ ਮੰਨ ਲਈ, ਕਦੇ ਨਹੀਂ, ਇਹਦਾ ਮਤਲਬ ਸਾਨੂੰ ਥੋੜ੍ਹਾ ਕੁ ਅਜੇ ਪ੍ਰਮਾਤਮਾ ਪਿਆਰ ਕਰਦਾ। ਇਹ ਉਸ ਨੂੰ ਕਹਿਣਾ ਚਾਹੀਦਾ ਹਮੇਸ਼ਾ, ਮਹਾਰਾਜ ਮੇਰੇ ਅੰਦਰ ਵੱਧ ਤੋਂ ਵੱਧ ਖਿਆਲ ਪਾਓ, ਮੈਂ ਤੁਹਾਡਾ ਨਾਮ ਜਪਾਂ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ। ਇਹ ਮੇਰੇ ਅੰਦਰ ਚਾਅ ਹੋਵੇ। ਖਿਆਲ ਪ੍ਰਮਾਤਮਾ ਪਾਉਂਦਾ ਹੈ, ਇਹਦੇ ਤੋਂ ਹੀ ਪਤਾ ਲੱਗਦਾ ਹੈ ਵੀ ਪ੍ਰਮਾਤਮਾ ਸਾਨੂੰ ਕਿੰਨਾ ਕੁ ਪਿਆਰ ਕਰਦਾ ਹੈ ਤੇ ਅਸੀਂ ਉਸ ਪਿਆਰ ਦਾ ਕਿੰਨਾ ਕੁ ਮੁੱਲ ਮੋੜਦੇ ਹਾਂ। ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।